ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅੱਜ ਅਖਬਾਰਾਂ ਦੀਆਂ ਖਬਰਾਂ ਤੋਂ, ਪ੍ਰਿੰਟ ਮੀਡੀਆ ਤੋਂ ਅਤੇ ਟੀਵੀ ਚੈਨਲਾਂ ਰਾਹੀਂ ਪਤਾ ਲੱਗਾ ਕਿ ਭਾਰਤ ਸਰਕਾਰ ਵੱਲੋਂ ਪਾਕਿਸਤਾਨ ਸਥਿਤ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਮਨਾਉਣ ਲਈ ਜਥਾ ਭੇਜਣ ਦੀ ਆਗਿਆ ਦੇ ਦਿੱਤੀ ਗਈ। ਸਾਡੀ ਪਹਿਲਾਂ ਵੀ ਇਹ ਮੰਗ ਸੀ ਕਿ ਜੇ ਸਾਡੇ ਪਾਕਿਸਤਾਨ ਖਿਡਾਰੀ ਤੇ ਹਿੰਦੁਸਤਾਨ ਦੇ ਖਿਡਾਰੀ ਕ੍ਰਿਕਟ ਮੈਚ ਖੇਡ ਸਕਦੇ ਨੇ, ਤਾਂ ਸਿੱਖਾਂ ਨੂੰ ਆਪਣੇ ਜਿਹੜੇ ਵਿਛੜੇ ਗੁਰਧਾਮ ਨੇ, ਉਹਨਾਂ ਦੇ ਦਰਸ਼ਨਾਂ ਤੋਂ ਵਾਂਝਾ ਕਿਉਂ ਕੀਤਾ ਜਾ ਰਿਹਾ? ਸਾਡੀ ਸ਼ੁਰੂ ਤੋਂ ਹੀ ਮੰਗ ਰਹੀ ਹੈ ਕਿ ਸਾਨੂੰ ਸਿੱਖਾਂ ਨੂੰ ਆਪਣੇ ਵਿਛੜੇ ਗੁਰਧਾਮਾਂ ਦੇ ਇੱਕ ਦਰਸ਼ਨ ਦੀ ਇਜਾਜ਼ਤ ਦਿੱਤੀ ਜਾਵੇ। ਖੈਰ, ਇਹਦੇ ਸਿਆਣੇ ਕਹਿੰਦੇ ਆ, ਦੇਰ ਆਏ ਦਰੁਸਤ ਆਏ। ਮੈਂ ਫਿਰ ਵੀ ਸਰਕਾਰ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ, ਭਾਵੇਂ ਕਿ ਸਮਾਂ ਬਹੁਤ ਥੋੜਾ ਰਹਿ ਗਿਆ ਹੈ ਜਥਾ ਜਾਣ ਚ, ਪੰਤਾਲੀ ਦਿਨ ਦਾ ਘੱਟ ਤੋਂ ਘੱਟ ਪ੍ਰੋਸੈਸ ਚਾਹੀਦਾ ਹੁੰਦਾ ਹੈ, ਜਥਾ ਜਾਣ ਚ ਲ- ਇੱਕ ਮਹੀਨਾ ਦੇ ਤੋਂ ਹੀ ਘੱਟ ਸਮਾਂ ਰਹਿ ਗਿਆ ਹੈ। ਤੇ ਅਸੀਂ ਹੁਣ ਟਾਈਮ ਸ਼ਾਰਟ ਪੀਰੀਅਡ ਘੱਟ ਹੋਣ ਕਰਕੇ ਜਿਹੜੇ ਜਥੇ ਪਾਸਪੋਰਟ ਸਾਡੇ ਕੋਲ ਪਹਿਲਾਂ ਆਲਰੇਡੀ ਆ ਚੁੱਕੇ ਨੇ, ਜਿਨ੍ਹਾਂ ਜਿਨ੍ਹਾਂ ਦੀ ਲਿਸਟਾਂ ਪਹਿਲਾਂ ਹੀ ਬਣ ਚੁੱਕੀਆਂ ਨੇ, ਉਹ ਲਿਸਟਾਂ ਅਸੀਂ ਭਾਰਤ ਸਰਕਾਰ, punjab sarkar, ਪਾਕਿਸਤਾਨ ਐਮਬੈਸੀ ਨੂੰ ਭੇਜਣਾ ਆ। ਤੇ ਜਿਨ੍ਹਾਂ ਯਾਤਰੂਆਂ ਨੇ ਸਾਡੇ ਪਾਸ ਪਾਸਪੋਰਟ ਪਹਿਲਾਂ ਜਮ੍ਹਾਂ ਕਰਵਾਏ ਨੇ, ਉਹਨਾਂ ਲਈ ਇੱਕ ਅਸੀਂ ਵੀਜ਼ਾ ਫਾਰਮ ਜਿਹੜੇ ਭਰਨੇ ਹੁੰਦੇ ਨੇ, ਉਹ ਅਸੀਂ ਭੇਜ ਰਹੇ ਆ। ਉਹਨਾਂ ਦਾ ਅਸੀਂ ਜਿਹੜਾ ਪ੍ਰੋਗਰਾਮ ਬਣਾਇਆ ਨਵੇਂ ਸਿਰਿਓਂ, ਜਿਹੜਾ ਕਿ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਦੇ ਯਾਤਰੀ ਨੇ, ਇਹ ਸੱਤ, ਅੱਠ ਤੇ ਨੌਂ ਤਰੀਕ ਤੱਕ ਦਫ਼ਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਖੇ ਪਹੁੰਚ ਕੇ ਯਾਤਰਾ ਬਰਾਜ ਵਿੱਚ ਵੀਜ਼ਾ ਫਾਰਮ ਜਮ੍ਹਾਂ ਕਰਵਾ ਸਕਦੇ ਨੇ। ਇਸੇ ਤਰ੍ਹਾਂ ਜਿਹੜਾ ਕਪੂਰਥਲਾ ਤੇ ਸਟੇਟ ਗੁਰਦੁਆਰਾ ਸਾਹਿਬ ਕਪੂਰਥਲਾ ਵਿਖੇ ਜਿਹੜੇ ਕਪੂਰਥਲੇ ਯਾਤਰੀ ਨੇ, ਉਹ ਦਸ ਸੱਤ ਤਰੀਕ ਨੂੰ, ਜਲੰਧਰ ਫਗਵਾੜਾ ਦੇ ਜਿਹੜੇ ਯਾਤਰੀ ਨੇ, ਉਹ ਅੱਠ ਤਰੀਕ ਨੂੰ ਗੁਰਦੁਆਰਾ ਸਿੰਘ ਸਭਾ ਅਮਨ ਨਗਰ ਨੇੜੇ ਪਠਾਨਕੋਟ ਚੌਂਕ ਸਾਹਮਣੇ ਕੇ ਐਮ ਵੀ ਕਾਲਜ ਜਲੰਧਰ, ਇੱਥੇ ਪਹੁੰਚ ਕੇ ਆਪਣੇ ਵੀਜ਼ਾ ਫਾਰਮ ਜਮ੍ਹਾਂ ਕਰਵਾ ਸਕਦੇ ਨੇ। ਇਸੇ ਤਰ੍ਹਾਂ ਹੁਸ਼ਿਆਰਪੁਰ ਦੀ ਜਿਹੜੀ ਸੰਗਤ ਆ, ਉਹ ਗੁਰਦੁਆਰਾ ਕਲਗੀਧਰ ਸਾਹਿਬ ਨੇੜੇ ਰੋਸ਼ਨ ਗਰਾਊਂਡ ਹੁਸ਼ਿਆਰਪੁਰ, ਇਹ ਨੌਂ ਤਰੀਕ ਨੂੰ ਇਸ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਆਪਣੇ ਵੀਜ਼ਾ ਫਾਰਮ ਜਾਂ ਜਿਹੜੇ ਹੋਰ ਡਾਕੂਮੈਂਟ ਰਹਿੰਦੇ ਨੇ, ਜਮ੍ਹਾਂ ਕਰਵਾ ਸਕਦੇ ਨੇ। ਸੰਗਰੂਰ ਬਰਨਾਲਾ ਦੀ ਸੰਗਤ ਜਿਹੜੀ ਆ, ਉਹ ਸੱਤ ਤਰੀਕ ਨੂੰ ਗੁਰਦੁਆਰਾ ਸ੍ਰੀ ਨਾਨਕਿਆਣਾ ਸਾਹਿਬ ਸੰਗਰੂਰ, ਪਟਿਆਲਾ ਤੇ ਸਰਹੰਦ ਦੀ ਸੰਗਤ ਅੱਠ ਤਰੀਕ ਨੂੰ ਗੁਰਦੁਆਰਾ ਦੂਖਨਿਵਾਰਨ ਸਾਹਿਬ ਪਟਿਆਲਾ, ਲੁਧਿਆਣਾ ਦੀ ਸੰਗਤ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਵਿਖੇ ਨੌਂ ਤਰੀਕ ਨੂੰ ਪਹੁੰਚ ਕੇ ਆਪਣੇ ਵੀਜ਼ਾ ਫਾਰਮ ਤੇ ਜਿਹੜੇ ਹੋਰ ਡਾਕੂਮੈਂਟ ਨੇ ਜਮ੍ਹਾਂ ਕਰਵਾ ਸਕਦੇ ਨੇ। ਬਠਿੰਡਾ ਤੇ ਮਾਨਸਾ ਦੀ ਸੰਗਤ ਜਿਹੜੀ ਆ, ਉਹ ਸੱਤ ਤਰੀਕ ਨੂੰ ਗੁਰਦੁਆਰਾ ਹਾਜੀ ਰਤਨ ਬਠਿੰਡਾ ਵਿਖੇ, ਫਰੀਦਕੋਟ, ਮੁਕਤਸਰ, ਮੋਗਾ ਦੀ ਸੰਗਤ ਅੱਠ ਤਰੀਕ ਨੂੰ ਦਰਬਾਰ ਸਾਹਿਬ ਮੁਕਤਸਰ, ਫਿਰੋਜ਼ਪੁਰ, ਫਾਜ਼ਿਲਕਾ ਦੀ ਜਿਹੜੀ ਸੰਗਤ ਆ, ਉਹ ਨੌਂ ਤਰੀਕ ਨੂੰ ਗੁਰਦੁਆਰਾ ਸਿੰਘ ਸਭਾ ਖਾਲਸਾ ਗੁਰਦੁਆਰਾ ਫਿਰੋਜ਼ਪੁਰ ਕੈਂਟ, ਚੰਡੀਗੜ੍ਹ, ਮੋਹਾਲੀ ਦੀ ਸੰਗਤ ਜਿਹੜੀ ਆ, ਉਹ ਸੱਤ ਤਰੀਕ ਨੂੰ ਗੁਰਦੁਆਰਾ ਅੰਬ ਸਾਹਿਬ ਮੋਹਾਲੀ, ਰੋਪੜ ਦੀ ਸੰਗਤ ਜਿਹੜੀ ਆ, ਉਹ ਗੁਰਦੁਆਰਾ ਭੱਠਾ ਸਾਹਿਬ ਵਿਖੇ ਅੱਠ ਤਰੀਕ ਨੂੰ ਪਹੁੰਚ ਕੇ ਆਪਣੇ ਪਾਸਪੋਰਟ, ਵੀਜ਼ਾ ਫਾਰਮ ਜਿਹੜੇ ਉਹ ਜਮ੍ਹਾਂ ਕਰਵਾ ਸਕਦੇ ਨੇ। ਪੰਦਰਾਂ ਤਰੀਕ ਨੂੰ ਨਵਾਂ ਸ਼ਹਿਰ ਤੇ ਬੰਗਾ, ਇਹ ਨੌਂ ਤਰੀਕ ਨੂੰ ਗੁਰਦੁਆਰਾ ਚਰਨ ਕਮਲ ਸਾਹਿਬ ਪਾਤਸ਼ਾਹੀ ਛੇਵੀਂ ਬੰਗਾ ਵਿਖੇ ਪਹੁੰਚ ਕੇ ਵੀਜ਼ਾ ਫਾਰਮ ਤੇ ਜਿਹੜੇ ਹੋਰ ਡਾਕੂਮੈਂਟ ਉਹ ਸਮੇਂ ਸਿਰ ਜਮ੍ਹਾਂ ਕਰਵਾ ਲੈਣ। ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਚਲੋ ਸਰਕਾਰ ਨੇ ਸਮਾਂ ਬਹੁਤ ਸੀਮਤ ਦਿੱਤਾ ਆ, ਤਾਂ ਸੀਮਤ ਸਮੇਂ ਵਿੱਚ ਸਾਨੂੰ ਇਹ ਡਾਕੂਮੈਂਟ ਪੂਰੇ ਕਰਨੇ ਪੈ ਰਹੇ ਨੇ, ਤੇ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੀਆਂ ਤਰੀਕਾਂ ਆਪ ਜੀ ਨੂੰ ਦੱਸੀਆਂ ਨੇ, ਉਹ ਪ੍ਰਿੰਟ ਮੀਡੀਆ ਰਾਹੀਂ ਵੀ ਆਪ ਜੀ ਤੱਕ ਪਹੁੰਚਾ ਰਹੇ ਆ, ਤਾਂ ਜੋ ਸੰਗਤਾਂ ਜਿਹੜੀਆਂ ਜਿਨ੍ਹਾਂ ਦੇ ਪਾਸਪੋਰਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਖੇ ਪਹਿਲਾਂ ਹੀ ਆਲਰੇਡੀ ਆਏ ਹੋਏ ਨੇ, ਉਹ ਇਹਨਾਂ ਗੁਰਦੁਆਰਾ ਸਾਹਿਬਾਨ ਜਾਂ ਦਫ਼ਤਰ ਸ਼੍ਰੋਮਣੀ ਕਮੇਟੀ ਵਿਖੇ ਦਿੱਤੀਆਂ ਨਿਯਤ ਤਰੀਕਾਂ ਤੇ ਪਹੁੰਚ ਕੇ ਜਿਹੜੇ ਉਹ ਵੀਜ਼ਾ ਫਾਰਮ ਜਾਂ ਜਿਹੜੇ ਹੋਰ ਕੋਈ ਡਾਕੂਮੈਂਟ ਰਹਿੰਦੇ ਨੇ, ਉਹ ਜਮ੍ਹਾਂ ਕਰਵਾ ਸਕਣ, ਤਾਂ ਜੋ ਅਸੀਂ ਸਮੇਂ ਸਿਰ ਵੀਜ਼ੇ ਅਪਲਾਈ ਕਰ ਸਕੀਏ, ਤਾਂ ਜੋ ਸੰਗਤਾਂ ਜਿਹੜੀਆਂ ਉਹ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਦੀਦਾਰ ਕਰ ਸਕਣ।
ਇਸ ਦੇ ਲਈ ਕੋਈ ਹੋਰ ਵੀ ਪਾਸਪੋਰਟ ਦੇਣਾ ਚਾਹਵੇ, ਦੇ ਸਕਦੇ ਨੇ ਜਾਂ ਜਿਹੜੇ ਪਹਿਲਾਂ?
ਦੇਖੋ, ਸਾਡੇ ਕੋਲ ਆਲਰੇਡੀ ਪਾਸਪੋਰਟ ਪਹਿਲਾਂ ਹੀ ਆਏ ਹੋਏ ਆ, ਤੇ ਕਿਉਂਕਿ ਸਮਾਂ ਸੀਮਤ ਆ ਤੇ ਨਵੀਆਂ ਲਿਸਟਾਂ ਜਿਹੜੀਆਂ ਉਹ ਭੇਜਣੀਆਂ ਥੋੜ੍ਹਾ ਜਿਹਾ ਅਸੰਭਵ ਆ, ਇਸ ਕਰਕੇ ਅਸੀਂ ਜਿਹੜੇ ਸਾਡੇ ਕੋਲ ਪਾਸਪੋਰਟ ਆਏ ਹੋਏ ਨੇ, ਉਹ ਅਸੀਂ ਸਰਕਾਰ ਨੂੰ ਭੇਜ ਰਹੇ ਹਾਂ।
ਐਸਜੀਪੀਸੀ ਦੀ ਅਪੀਲ ਤੇ ਹੀ ਜਿਹੜੀ ਕਿ ਜਥੇ ਨੂੰ ਮਨਜ਼ੂਰੀ ਮਿਲੀ ਹੈ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਕਰਤਾਰਪੁਰ ਲਾਂਘੇ ਦੀ ਵੀ ਅਪੀਲ ਕੀਤੀ ਜਾਏਗੀ?
ਅਸੀਂ ਤਾਂ ਜਿੱਦਣ ਇਹ ਸਾਡੇ ਜਥਾ ਪਾਕਿਸਤਾਨ ਜਾਣ ਤੋਂ ਰੋਕਿਆ ਗਿਆ ਸੀਗਾ, ਉਸ ਦਿਨ ਤੋਂ ਹੀ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੋਰ ਮੈਂਬਰ ਸਾਹਿਬਾਨ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਗਈ ਸੀ ਕਿ ਸਰ, ਇਹ ਸਾਨੂੰ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਕਰਨ ਦੀ ਇਜਾਜ਼ਤ ਦਿੱਤੀ ਜਾਵੇ, ਪਰ ਸਰਕਾਰ ਉਸ ਸਮੇਂ ਦੂਜਾ ਸਿਕਿਉਰਿਟੀ ਦਾ ਬਹਾਨਾ ਬਣਾ ਕੇ ਸਿੱਖਾਂ ਨੂੰ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਤੋਂ ਵਾਂਝੇ ਕਰ ਰਹੀ ਸੀ। ਮੈਂ ਸਮਝਦਾ ਕਿ ਜੇ ਉਦੋਂ ਵੀ ਕੋਈ ਖਤਰਾ ਨਹੀਂ ਸੀ ਤਾਂ ਖਤਰਾ ਹੁਣ ਵੀ ਕੋਈ ਨਹੀਂ ਆ। ਜੇ ਸਰਕਾਰ ਨੇ ਚਲੋ ਫੈਸਲਾ ਲਿਆ ਹੀ ਆ, ਤਾਂ ਮੈਂ ਸਰਕਾਰ ਦਾ ਧੰਨਵਾਦ ਕਰਦਾ।